ਉਹ ਦਰ ਉੱਤੋਂ ਪਾਉਂਦੀਆਂ, ਦੂਰ ਦੂਰ ਸੰਗਤਾਂ ਹਮੇ। ਫਰੀਦ ਜੀ ਲਾਜ ਰੱਖ ਲੈ ਗਰੀਬ ਦੀ, ਬਾਬਾ ਫਰੀਦ ਜੀ ਲਾਜ ਰੱਖ ਲੈ ਗਰੀਬ ਦੀ।
ਚਿੱਟੇ ਕੱਪੜੇ ਚਾਰ ਸੌ ਦੀ ਕਹੀ ਹੈ, ਮੈਂ ਚਾਰ ਸੌ ਦੀ ਜੋ ਜਿਹੜਾ ਮੁੰਡਾ ਨਹੀਂ ਉਹ ਪੰਜ ਸੌ ਦਾ ਹੁੰਦਾ ਲੈਂਦਾ। ਉਹ ਭਰਾਵਾ ਭਰਾ ਉਹਨੂੰ ਰਹਿ ਨਾ ਦੇਣ ਨੂੰ ਬਸ। ਚਾਰ ਸੌ ਰੁਪਏ ਗੂਗਲ ਪੇ ਕਰਾਓ ਸਾਰੇ।
ਦਾਤਾ ਮਾਣ ਨਿਮਾਣਿਆਂ ਨੂੰ,
ਉੱਚੇ ਦਰ ਦਾ ਮਾਲਕ ਬਖਸ਼ੇ ਮਿਲਕ ਜਜ਼ੀਰਾਂ ਨੂੰ, ਸ਼ਕਤੀ ਨਾਲ ਝੁਕਾਉਂਦਾ ਰਾਜੇ ਅਤੇ ਵਜ਼ੀਰਾਂ ਨੂੰ ਤੂੰ।
ਬਾਬਾ ਸ਼ੇਖ ਫਰੀਦ ਜੀ ਦੀ ਅਪਾਰ ਕਿਰਪਾ ਸਦਕਾ ਹਰ ਸਾਲ ਦੀ ਤਰ੍ਹਾਂ ਮੇਰੇ ਪਰਿਵਾਰਕ ਮੈਂਬਰਾਂ ਵੱਲੋਂ ਬਾਬਾ ਸ਼ੇਖ ਫਰੀਦ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਸੰਗਤ ਦਾ ਓਟ ਆਸਰਾ ਲੈ ਕੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਸੇਵਾ ਕੀਤੀ ਜਾਂਦੀ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਸਾਰੇ, ਮੇਰੇ ਨਾਲ ਮੇਰੀ ਟੀਮ ਦੇ ਸਾਥੀ, ਅਸੀਂ ਸੰਗਤ ਦੇ ਚਰਨਾਂ ਦੇ ਵਿੱਚ ਹਾਜ਼ਰ ਹਾਂ। ਮੈਂ ਤੁਹਾਡੇ ਜਰੀਏ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਬਾਬਾ ਫਰੀਦ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਬਾਬਾ ਫਰੀਦ ਜੀ ਸਭ ਨੂੰ ਖੁਸ਼ੀਆਂ ਦੇਣ, ਹਰ ਇੱਕ ਨੂੰ ਤਰੱਕੀ ਦੇਣ, ਦਾਤਾ ਸਭ ਦੀਆਂ ਝੋਲੀਆਂ ਭਰੇ। ਬਾਬਾ ਫਰੀਦ ਜੀ ਦੇ ਮੇਲੇ ਤੇ ਕੱਕੜ ਗਰੁੱਪ ਵੱਲੋਂ ਹਰ ਸਾਲ ਹੀ ਲੰਗਰ ਲਗਾਇਆ ਜਾਂਦਾ।
ਤੁਸੀਂ ਦੇਖਿਆ ਕਿੰਨੀ ਸੰਗਤ ਆ ਰਹੀ ਹੈ।
ਇੰਨੀ ਸੇਵਾ ਬਾਬਾ ਫਰੀਦ ਜੀ ਜਿਹੜਾ ਆਏ ਆ ਮੇਰੇ ਤੇ
ਠੀਕ ਹੈ ਜੀ, ਬਾਬਾ ਫਰੀਦ ਜੀ ਅਪਾਰ ਕਿਰਪਾ ਨਾਲ ਲੰਗਰ ਬਹੁਤ ਵਧੀਆ ਚੱਲ ਰਿਹਾ ਤੇ ਇਸੇ ਤਰ੍ਹਾਂ ਸਾਰਾ ਮੇਲਾ ਵਧੀਆ ਚੱਲ ਰਿਹਾ।
ਸੇਵਾ
ਇੱਕ ਅਪੀਲ ਕਰੂੰਗਾ ਮੈਂ ਤਾਂ ਸਾਰਿਆਂ ਨੂੰ, ਡਿਸਪੋਜ਼ਲ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ ਤਾਂ ਜੋ ਵਾਤਾਵਰਨ ਨੂੰ ਆਪਾਂ ਸਾਫ਼ ਰੱਖਿਆ ਜਾਵੇ।
ਇਹਨਾਂ ਵੀਰਾਂ ਤੋਂ ਭਾਈ ਬਾਬਾ ਫਰੀਦ ਆਏ ਤੇ ਇਹਨਾਂ ਦੇ ਪਰਿਵਾਰ ਤੇ ਮਿਹਨਤ ਕਰਕੇ ਉਹਨਾਂ ਦਾ ਬਚਾਵਾ ਜਿਹੜਾ ਬਾਬਾ ਤੇਰੀ ਪੰਦਰਾਂ ਸੌ ਨਾਮ ਬਾਬਾ ਤੇਰੀ ਉਹ ਫਰੀ ਚੌਕਾਂ ਦੇ ਕੋਲੇ ਖੜਾ ਬੰਦਾ ਫਰੀਦ ਜੀ,
ਬਸ ਮੇਰੇ ਵੱਲੋਂ ਇੰਨਾ ਹੀ, ਧੰਨਵਾਦ। ਫਰੀਦਕੋਟ ਵਾਸੀਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਆਪਾਂ ਬਾਬਾ ਫਰੀਦ ਦਾ ਮੇਲਾ ਹਰ ਵਾਰੀ ਹੁੰਮ ਹੁਮਾ ਕੇ ਮਨਾਉਂਦੇ ਆ। ਚਲੋ ਇਸ ਵਾਰ ਪਹਿਲਾਂ ਹੜ੍ਹਾਂ ਦੀ ਪ੍ਰੋਬਲਮ ਆ ਗਈ, ਮੇਲਾ ਦਾ ਪ੍ਰੋਗਰਾਮ ਪੋਸਟਪੋਨ ਹੋ ਗਿਆ।
ਬਾਬਾ ਫਰੀਦ ਜੀ ਮਾਨ ਰੱਖਣਾ।
ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਦਾ ਸਾਥ ਦੇਣਾ ਚਾਹੀਦਾ।
ਬਾਬਾ ਫਰੀਦ ਸਾਡੀਆਂ ਮੌਜਾਂ ਫਰੀਦ ਹੋ ਗਿਆ ਰੰਗੜੀਆਂ ਨੇ ਸਾਡੇ ਫੁੱਲਾਂ ਦਾ ਫੇਰ ਉਹਨਾਂ ਲੈਣਾ ਰੱਖਾ ਪਰੇ ਬਾਪ ਫਿਰ ਸਾਰੀ ਲੋੜ ਦਾ ਲੋਕਾਂ ਨੂੰ ਸਾਥ ਰੱਖੀ ਭਾਈ ਰੋਸ਼ਨ ਦੇ ਫੇਰ ਜਿਹੜਾ ਸੰਤ ਦੇ ਬਾਪ ਉਹਨਾਂ ਨੇ
ਜਿੰਨੇ ਜੋਗੇ ਵੀ ਹੈਗੇ ਆਪਾਂ ਫਰੀਦਕੋਟ ਵਾਸੀ ਜਾਂ ਪੰਜਾਬ ਦੇ ਵਾਸੀ, ਜੇ ਹੜ੍ਹ ਪੀੜਤਾਂ ਦੀ ਆਪਾਂ ਜਿੰਨੀ ਵੀ ਮਦਦ ਕਰੀਏ ਉਨੀ ਕਰਦੀ ਕਰੀਏ ਵਧੀਆ। ਬਾਕੀ ਫਿਰ ਬਾਬਾ ਫਰੀਦ ਜੀ ਵੀ ਕਿਰਪਾ ਕਰਨਗੇ। ਬਾਬਾ ਫਰੀਦ ਦਾ ਆਸ਼ੀਰਵਾਦ ਫਰੀਦਕੋਟ ਤੇ ਹਮੇਸ਼ਾ ਬਣਿਆ ਰਹੇ। ਪੂਰੇ ਵਰਲਡ ਵਾਈਡ ਦੇ ਵਿੱਚ ਬਾਬਾ ਫਰੀਦ ਦਾ ਨਾਮ ਹੈ।
ਬਾਬਾ ਫਰੀਦ ਜੀ।
ਬਸ, ਧੰਨਵਾਦ।